ਦੁਨੀਆ ਭਰ ਵਿੱਚ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈ। ਭਾਸ਼ਾਈ ਅਤੇ ਸੱਭਿਆਚਾਰਕ ਵਿਭਿੰਨਤਾ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਨਾਭਾ ਬਲਾਕ ਦੇ ਪਿੰਡ ਕੱਲਰ ਮਾਜਰੀ ਵਿਖੇ ਪੰਜਾਬ ਸਰਕਾਰ ਦੇ ਸਹਿਯੋਗ ਸਦਕਾ ਪਿੰਡ ਦੀ ਪੰਚਾਇਤ ਵੱਲੋਂ ਵੱਖਰੀ ਪਹਿਲਕਦਮੀ ਕੀਤੀ ਗਈ। ਪਿੰਡ ਦੇ ਬਾਹਰ ਮੇਨ ਰੋਡ ਤੇ ਪੰਜਾਬੀ ਮਾਂ ਬੋਲੀ ਦੇ ਗੁਰਮੁਖੀ ਅੱਖਰ ਦੇ ਨਾਲ ਲੈਸ ਬੱਸ ਸਟਾਪ ਬਣਾਇਆ ਗਿਆ, ਜਿਸ ਵਿੱਚ ਔਰਤਾਂ ਤੇ ਮਰਦਾਂ ਦੇ ਲਈ ਬਾਥਰੂਮ ਦੀ ਸੁਵਿਧਾ ਦੇ ਨਾਲ-ਨਾਲ ਬੱਚਿਆਂ ਦੇ ਖੇਡਣ ਲਈ ਵੀ ਝੂਲੇ ਲਗਾਏ ਗਏ।
ਦੇਖੋ, ਨਾਭਾ ਭਾਦਸੋਂ ਮੇਨ ਮੁੱਖ ਮਾਰਗ ਹੈ ਜੀ। ਇਹਦੇ ਤੇ ਖੱਟੜਾ ਕਲੋਨੀ ਦੀ ਪੰਚਾਇਤ ਵੱਲੋਂ, ਜਿਹਦੇ ਨਾਲ ਕੱਲਰ ਮਾਜਰੀ ਜਿਹੜਾ ਪਿੰਡ ਹੈ ਜੀ, ਉਹ ਵੀ ਨਾਲ ਅਟੈਚ ਹੈ ਔਰ ਤਕਰੀਬਨ 4 ਲੱਖ ਦੀ ਲਾਗਤ ਦੇ ਨਾਲ ਇੱਥੇ ਬੱਸ ਸਟੈਂਡ ਜਿਹੜਾ ਜੀ ਉਹ ਤਿਆਰ ਕੀਤਾ ਗਿਆ। ਔਰ ਇਹ ਬੱਸ ਸਟੈਂਡ ਦੇ ਵਿੱਚ ਖਾਸ ਕਰਕੇ ਬੀਬੀਆਂ ਵਾਸਤੇ ਜਿਹੜਾ ਜੀ ਵਾਸ਼ਰੂਮ ਦੀ ਸੁਵਿਧਾ, ਮਰਦਾਂ ਵਾਸਤੇ ਵਾਸ਼ਰੂਮ ਦੀ ਸੁਵਿਧਾ, ਬੈਠਣ ਵਾਸਤੇ ਬੈਂਚ ਔਰ ਇਸ ਤੋਂ ਇਲਾਵਾ ਬੱਚਿਆਂ ਵਾਸਤੇ ਝੂਲੇ ਔਰ ਸ਼ੈੱਡ ਜਿਹੜਾ ਜੀ ਬਹੁਤ ਸ਼ਾਨਦਾਰ ਹੈ। ਔਰ ਸ਼ੈੱਡ ਦੇ ਉੱਪਰ ਇੱਕ ਪਾਸੇ ਪੰਜਾਬੀ ਦੇ ਵਿੱਚ ਊੜਾ ਐੜਾ ਐੜੀ ਜਿਹੜਾ ਸਾਡੀ ਜੜ ਹੈ ਜੀ, ਔਰ ਦੂਜੇ ਪਾਸੇ ਗੁਰਮੁਖੀ ਦੇ ਵਿੱਚ ਜਿਹੜਾ ਜੀ ਉਹ ਲਿਖੇ ਨੇ, ਅੱਖਰ ਲਿਖੇ ਨੇ ਤਾਂ ਕਿ ਬੈਠਾ ਬੈਠਾ ਬੰਦਾ ਪੜ੍ਹਦਾ ਵੀ ਰਹੇ। ਔਰ ਬਹੁਤ ਸਾਫ਼ ਸੁਥਰਾ ਫੈਂਸ ਲਾਈ ਹੋਈ ਹੈ, ਪਾਣੀ ਦਾ ਪ੍ਰਬੰਧ ਕੀਤਾ ਹੈ ਜੀ। ਇੱਕ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ ਔਰ ਸਾਰਾ ਨਗਰ ਵੀ ਖੁਸ਼ ਹੈ ਇਸ ਗੱਲ ਤੋਂ। ਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਇਸ ਰੋਡ ਦੇ ਉੱਪਰ, ਜਿਵੇਂ ਸਹੌਲੀ ਪਿੰਡ ਆ ਗਿਆ, ਚਾਸਵਾਲ ਪਿੰਡ ਹੈ ਜੀ, ਤੇ ਇਹ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੇ ਅੱਛੇ ਬੱਸ ਸਟੈਂਡ ਜਿਹੜੇ ਆ ਉਹ ਬਣਾ ਕੇ ਤਿਆਰ ਕਰਕੇ ਦਿੱਤੇ ਨੇ ਤਾਂ ਕਿ ਸੰਗਤ ਨੂੰ ਇਹਦੀ ਸੁਵਿਧਾ ਹੋਵੇ। ਪਿੰਡਾਂ ਵਾਸਤੇ ਜੀ ਹੁਣ ਅਸੀਂ ਗ੍ਰਾਂਟਾਂ ਜਿਹੜੀਆਂ ਜਾਰੀ ਕਰ ਰਹੇ ਹਾਂ। ਤਕਰੀਬਨ ਆਉਣ ਵਾਲੇ ਇੱਕ ਸਾਲ ਦੇ ਵਿੱਚ ਅਸੀਂ ਜਿੰਨਾ ਸੀਵਰੇਜ ਦਾ ਮਿਸਮੈਨੇਜ ਸਿਸਟਮ ਆ ਪਿੰਡਾਂ ਦਾ, ਜਿਹੜਾ ਪਾਣੀ ਗਲੀਆਂ ਤੁਰਿਆ ਫਿਰਦਾ, ਸੀਵਰੇਜ ਪੈਣ ਵਾਲਾ, ਜਾਂ ਜਿਹੜੇ ਆਪਾਂ ਕਹਿ ਦਈਏ ਕਿ ਮਾਡਰਨ ਜਿਹੜਾ ਹੈਗਾ ਸੀਚੇਵਾਲ ਮਾਡਲ ਹੈ ਜਿਹੜਾ ਜੀ, ਤੇ ਉਹਦੇ ਮੁਤਾਬਕ ਅਸੀਂ ਸਾਰਾ ਕੰਮ ਜਿਹੜਾ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਪਿੰਡ ਦੇ ਵਿੱਚ ਸਾਫ਼ ਸਫਾਈ ਹੋ ਜਾਊਗੀ, ਸੀਵਰੇਜ ਪੈ ਜਾਊਗਾ, ਗਲੀਆਂ ਨਾਲੀਆਂ ਤੋਂ ਜਿਹੜੀ ਨਾਲੀਆਂ ਜਿਹੜੀਆਂ ਨੇ ਪਾਣੀ ਓਵਰਫਲੋ ਹੁੰਦਾ ਉਹ ਤੋਂ ਮੁਕਤੀ ਮਿਲ ਜਾਂਦੀ ਹੈ। ਔਰ ਖੇਡ ਗਰਾਊਂਡ ਜਿਹੜੇ ਆ ਜੀ, ਅਸੀਂ 142 ਪੰਚਾਇਤਾਂ ਨੇ, 142 ਪੰਚਾਇਤਾਂ ਦੇ ਵਿੱਚ ਅਸੀਂ 100 ਵੱਡੇ ਪਿੰਡ ਚੁਣ ਰਹੇ ਹਾਂ ਜਿੱਥੇ ਖੇਡ ਗਰਾਊਂਡ ਟੌਪ ਕਲਾਸ ਬਣਾਉਣੇ ਆ। ਉਹ ਅਸੀਂ ਮਨਰੇਗਾ ਦੇ ਸਹਿਯੋਗ ਦੇ ਨਾਲ, 15ਵੇਂ ਵਿੱਤ ਕਮਿਸ਼ਨ, 16ਵੇਂ ਵਿੱਤ ਕਮਿਸ਼ਨ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਫੰਡਾਂ ਦੇ ਵਿੱਚੋਂ, ਪੰਜਾਬ ਸਰਕਾਰ ਦੇ ਫੰਡ, ਕੇਂਦਰ ਸਰਕਾਰ, ਸਾਰੇ ਮਿਲ ਕੇ ਉਹ ਅਸੀਂ ਸਾਰੀ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਅਸੀਂ ਉਹ ਅੱਛੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਪਿੰਡਾਂ ਦੀ ਨੁਹਾਰ ਬਦਲੀ ਜਾ ਸਕੇ।
ਪਿੰਡ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਕੀ ਲੱਗਦਾ ਪਹਿਲਾਂ ਸਰਕਾਰ ਕਿਉਂ ਨਹੀਂ ਸਰਕਾਰ ਨੇ ਸੋਚਿਆ ਜਾਂ ਪੰਚਾਇਤ?
ਦੇਖੋ, ਇਹ ਤਾਂ ਸਾਡੇ ਸਰਪੰਚ ਸਾਹਿਬ ਬੀਬੀ ਗੁਰਦੀਪ ਕੌਰ ਕੱਲਰ ਮਾਜਰੀ ਜੀ, ਇਹਨਾਂ ਦੀ ਬਹੁਤ ਵੱਡੀ ਇਹ ਸੋਚ ਹੈ ਔਰ ਇਹਨਾਂ ਦੇ ਪਤੀ ਨਾਲ ਭੁਪਿੰਦਰ ਸਿੰਘ ਕੱਲਰ ਮਾਜਰੀ ਔਰ ਸੈਕਟਰੀ ਸਾਹਿਬਾਨ, ਸਾਰੀ ਟੀਮ ਦਾ ਬਹੁਤ ਵੱਡਾ ਹੈ ਯੋਗਦਾਨ। ਇਹਨਾਂ ਦੀ ਸੋਚ ਸੀਗੀ ਕਿ ਜਿਵੇਂ ਸਰਪੰਚ ਬਣਾਂਗੇ, ਅਸੀਂ ਆਪਣੇ ਪਿੰਡ ਲਈ ਕੁਝ ਕਰਾਂਗੇ। ਔਰ ਇਸ ਤੋਂ ਇਲਾਵਾ ਅੰਦਰ ਕੁਝ ਗਲੀਆਂ ਦਾ ਵੀ ਕੰਮ ਸੀਗਾ ਜੀ, ਉਹ ਵੀ ਜਿਹੜਾ ਕੰਮ ਕੰਪਲੀਟ ਹੋ ਗਿਆ, ਉਹ ਵੀ ਇੱਕ ਦਿਨ ਉਹਦਾ ਉਦਘਾਟਨ ਕਰਾਂਗੇ। ਸੋ ਹਰੇਕ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ, ਠੀਕ ਹੈ, ਜਿੱਤ ਹਾਰ ਬਣੀ ਹੋਈ ਹੈ, ਕੋਈ ਜਿੱਤ ਗਿਆ, ਕੋਈ ਹਾਰ ਗਿਆ, ਪਰ ਜਿੱਤਣ ਤੋਂ ਬਾਅਦ ਜਿਹੜਾ ਮਕਸਦ ਹੈ ਜੋ ਡਿਵੈਲਪਮੈਂਟ ਹੈ, ਉਹ ਡਿਵੈਲਪਮੈਂਟ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਹਦੀ ਜਿਹੜਾ ਬੈਨੀਫਿਟ ਮਿਲੇ ਔਰ ਉਹ ਬੈਨੀਫਿਟ ਜਿਹੜਾ ਉਹ ਸਭ ਲਈ ਸਾਂਝਾ ਹੋਵੇ, ਕੋਈ ਵਿਅਕਤੀ ਵਿਸ਼ੇਸ਼ ਲਈ ਨਾ ਹੋਵੇ, ਉਹ ਸਾਰੇ ਪਿੰਡ ਲਈ, ਸਾਰੇ ਨਗਰ ਵਾਸਤੇ ਹੋਵੇ। ਸੋ ਪੂਰੀ ਪੰਚਾਇਤ ਨੂੰ ਮੈਂ ਮੁਬਾਰਕਬਾਦ ਦਿੰਦਾ, ਸਾਰੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਸਭ ਨੂੰ ਮੁਬਾਰਕਬਾਦ ਹੈ। ਔਰ ਖਾਸ ਕਰਕੇ ਸੈਕਟਰੀ ਸਾਹਿਬ ਸਾਡੇ ਜਸਵੰਤ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਹੁਤ ਅੱਛਾ ਸਹਿਯੋਗ ਕਰਕੇ ਇਹਨਾਂ ਨੇ ਗੁਰਮੁਖੀ ਵੀ ਲਿਖਾਈ ਹੈ, ਪੰਜਾਬੀ ਵੀ ਲਿਖਾਈ ਹੈ, ਸਾਰਾ ਕਨਸੈਪਟ ਜਿਹੜਾ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਸਾਰਾ ਜਿਹੜਾ ਇਹ ਗਰਾਊਂਡ ਫਲੋਰ ਤੇ ਸਾਰਾ ਕੰਮ ਕਰਕੇ ਦਿਖਾਇਆ ਔਰ ਅੱਗੇ ਵੀ ਕਰਕੇ ਜਿਵੇਂ ਦਿਖਾਉਣਗੇ।
ਭਾਸ਼ਾ ਨੂੰ ਪ੍ਰਫੁੱਲਿਤ ਕਰਨ ਵਾਸਤੇ ਵੀ
ਦੇਖੋ, ਪੰਜਾਬੀ ਜ਼ੁਬਾਨ ਸਾਡੀ ਹੈ ਜੀ, ਜਿਹਦੇ ਨਾਲ ਸਾਡੀ ਪਹਿਚਾਣ ਆ। ਪੰਜਾਬੀ ਜ਼ੁਬਾਨ, ਜੇ ਸਾਡੀ ਕਿਸੇ ਦੀ ਜ਼ੁਬਾਨ ਹੀ ਨਾ ਹੋਵੇ ਤਾਂ ਉਹਦੀ ਪਹਿਚਾਣ ਕਿਵੇਂ ਹੋਊ? ਪੰਜਾਬੀ ਜ਼ੁਬਾਨ ਕਰਕੇ ਹੀ ਸਾਡੀ ਪਹਿਚਾਣ ਹੈ ਔਰ ਉਹਨੂੰ ਪ੍ਰਮੋਟ ਕਰਨਾ ਵੀ ਸਾਡਾ ਫਰਜ਼ ਬਣਦਾ। ਤੇ ਪੁਰਾਣਾ ਨਕਸ਼ਾ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਹੁੰਦੇ ਸੀਗੇ ਸ਼ੇਰੇ ਪੰਜਾਬ, ਉਹਨਾਂ ਦਾ ਨਕਸ਼ਾ ਜਿਹੜਾ ਉਹ ਵੀ ਲਿਖਿਆ ਗਿਆ ਉਹਦੇ ਉੱਪਰ ਔਰ ਲਿਖਿਆ ਹੈ ਕਿ ਮੇਰਾ ਦੇਸ਼ ਪੰਜਾਬ। ਇਹ ਬਹੁਤ ਅੱਛਾ ਲੱਗਦਾ ਆਪਣੇ ਆਪ ਦੇਖਣ ਨੂੰ। ਤੇ ਬਸ ਇਹੀ ਇੱਕ ਮਕਸਦ ਹੈ ਸਾਡਾ ਕਿ ਹਰੇਕ ਪਿੰਡ ਦੇ ਵਿੱਚ ਅਸੀਂ ਇਸ ਤਰੀਕੇ ਦਾ ਕਨਸੈਪਟ ਜਿਹੜਾ ਨਾਭਾ ਸ਼ਹਿਰ, ਪਾਸੋਂ ਸ਼ਹਿਰ, ਉਹਨਾਂ ਲਈ ਵੀ ਅਸੀਂ ਬਹੁਤ ਵਧੀਆ ਕਨਸੈਪਟ ਤਿਆਰ ਕੀਤਾ ਔਰ ਸ਼ਹਿਰ ਨੂੰ ਹੋਰ ਸੁੰਦਰੀਕਰਨ ਕਰਾਂਗੇ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਉਹ ਹੋਰ ਤੇਜ਼ੀ ਦੇ ਨਾਲ ਅੱਗੇ ਵਧਾਵਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਪਿੰਡ ਦੇ ਸਰਪੰਚ ਦੇ ਰੂਪ ਤੇ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਦੇਖਦੀ ਰਹਿੰਦੀ ਹੁੰਦੀ ਸੀ, ਜਦੋਂ ਬੱਸ ਸਟੈਂਡ ਤੇ ਲੇਡੀਜ਼ ਖੜ੍ਹੀਆਂ ਹੁੰਦੀਆਂ ਸੀ ਤਾਂ ਉਹਨਾਂ ਨੂੰ ਬਹੁਤ ਸਮੱਸਿਆ ਹੁੰਦੀ ਸੀਗੀ, ਤਾਂ ਉਹ ਬਾਹਰ ਮੀਂਹ 'ਚ ਖੜ੍ਹੀਆਂ ਹੁੰਦੀਆਂ ਸੀ ਕਈ ਵਾਰੀ। ਕਈ ਵਾਰੀ ਲੇਡੀਜ਼ ਨੂੰ ਬਾਥਰੂਮ ਦੀ ਜ਼ਿਆਦਾ ਪ੍ਰੋਬਲਮ ਸੀਗੀ। ਅਸੀਂ ਬਾਥਰੂਮ ਦੀ ਵੀ ਪ੍ਰਬੰਧ ਕੀਤਾ ਇੱਥੇ, ਪਾਣੀ ਦਾ ਵੀ ਪ੍ਰਬੰਧ ਕੀਤਾ ਤੇ ਬੈਠਣ ਦੇ ਲਈ ਵੀ ਅਸੀਂ ਪ੍ਰਬੰਧ ਕੀਤਾ। ਤੇ ਸਾਡੀ ਸੋਚ ਸੀਗੀ, ਅਸੀਂ ਜਿਹੜਾ ਹੈਗਾ ਪਹਿਲ ਦੇ ਆਧਾਰ 'ਤੇ ਅਸੀਂ ਪਹਿਲਾਂ ਬੱਸ ਸਟੈਂਡ ਹੀ ਬਣਵਾਵਾਂਗੇ।
ਇਸ ਤੋਂ ਇਲਾਵਾ ਹੋਰ ਪਿੰਡ ਦੇ ਕਿਹੜੇ ਕਾਰਜ ਨੇ?
ਪਿੰਡ ਦੇ ਵਿੱਚ ਵੀ ਕਾਫੀ ਗਲੀਆਂ ਨਾਲੀਆਂ ਦਾ, ਜਿਵੇਂ ਲਾਈਟਾਂ ਦਾ ਹੈਗਾ, ਕਾਫੀ ਕੰਮ ਹੈਗੇ ਨੇ, ਅਸੀਂ ਪੂਰੇ ਆਪਣੀ ਇਮਾਨਦਾਰੀ ਦੇ ਨਾਲ ਕਰਾਂਗੇ।
ਕਹਿੰਦੇ ਨਾਭੇ ਹਲਕੇ ਦੇ ਤੁਸੀਂ ਪਹਿਲ ਕਦਮ ਕੀਤਾ, ਇਸ ਤਰ੍ਹਾਂ ਦਾ ਤਾਂ ਕੋਈ ਨਹੀਂ ਹੋਇਆ।
ਹਾਂਜੀ ਵੀਰ ਜੀ, ਸਾਡੀ ਕੋਸ਼ਿਸ਼ ਰਹੀ ਸੀ, ਬਾਕੀ ਸਾਨੂੰ ਸੈਕਟਰੀ ਸਾਹਿਬ ਦਾ ਸਹਿਯੋਗ ਮਿਲਿਆ ਤੇ ਮਾਨ ਸਾਹਿਬ ਨੇ ਵੀ ਸਾਨੂੰ ਬਹੁਤ ਮਤਲਬ ਕਿ ਪ੍ਰਮੋਟ ਕੀਤਾ ਇਸ ਚੀਜ਼ ਤੇ।
ਇਹ ਬਹੁਤ ਵਧੀਆ ਨਿਵੇਕਲਾ ਇਹ ਉੱਦਮ ਹੈ ਜੀ। ਆਮ ਕਰਕੇ ਤੁਸੀਂ ਦੇਖੋ ਵੀ ਇੱਕ ਛੋਟਾ ਜਿਹਾ ਸੂਬਾ ਪੰਜਾਬ, ਉਹਦੀ ਆਪਣੀ ਲਿਪੀ ਹੈ, ਠੀਕ ਹੈ, ਆਪਣੀ ਬੋਲੀ ਹੈ ਤੇ ਜਿਹੜੇ ਇੱਕ ਦੋ ਜਿਹੜੇ ਨੰਬਰਿੰਗ ਉਹ ਵੀ ਆਪਣੀ ਹੈ ਜੀ। ਇਹ ਤੁਸੀਂ ਹੋਰ ਬਾਕੀ ਸੂਬਿਆਂ 'ਚ ਚਲੇ ਜਾਓ, ਉਹਨਾਂ 'ਚ ਆਪਣੀ ਲਿਪੀ ਨਹੀਂ ਹੈ। ਪੰਜਾਬੀ ਬਹੁਤ ਛੋਟਾ ਸੂਬਾ ਹੁੰਦੇ ਹੋਏ ਵੀ ਅਸੀਂ ਇਹ ਚਾਹੁੰਦੇ ਸੀ ਵੀ ਤਾਂ ਕਿ ਆਪਣੀ ਲਿਪੀ ਪ੍ਰਫੁੱਲਤ ਹੋਵੇ। ਪੰਜਾਬੀ ਇੱਕ ਇਹੋ ਜਿਹੀ ਬੋਲੀ ਹੈ, ਜਿਹੜੇ ਸ਼ਬਦ ਅੰਗਰੇਜ਼ੀ ਦੇ ਵਿੱਚ, ਹੋਰ ਭਾਸ਼ਾਵਾਂ 'ਚ ਨਹੀਂ ਹੈਗੇ, ਉਹ ਪੰਜਾਬੀ ਦੇ ਵਿੱਚ ਹੈ। ਬਹੁਤ ਅਮੀਰ ਬੋਲੀ ਹੈ। ਉਹ ਅਸੀਂ ਚਾਹੁੰਦੇ ਸੀ ਵੀ ਤਾਂ ਕਿ ਸਾਰੇ ਲੋਕੀ ਸੁਣਨ, ਇਹਨੂੰ ਪੜ੍ਹਨ ਤੇ ਇਸ ਚੀਜ਼ ਨਾਲ, ਪੰਜਾਬੀ ਬੋਲੀ ਨਾਲ ਜੁੜਨ। ਅਸੀਂ ਸਰਕਾਰ ਦੇ ਧੰਨਵਾਦੀ ਹਾਂ, ਉਹਨਾਂ ਨੇ ਸਾਡੀ ਸਪੋਰਟ ਕੀਤੀ ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਜਿਹੜੇ ਹੋਰ ਰਹਿੰਦੇ ਕੰਮ ਨੇ, ਉਹ ਵੀ ਪੰਚਾਇਤ ਕਰੇ ਜ਼ਰੂਰ।
70 ਸਾਲ ਹੋ ਗਏ ਉਰੇ ਆਏ ਨੂੰ। ਜਿਹਾ ਜਿਹਾ ਇਹ ਸਰਕਾਰ ਨੇ ਕੰਮ ਕਰਿਆ ਹੈ, ਇਹ ਪੰਚਾਇਤ ਨੇ ਕੰਮ ਕਰਿਆ ਹੈ, ਅੱਜ ਤੱਕ ਬੜੀਆਂ ਪੰਚਾਇਤਾਂ ਆਈਆਂ ਨੇ, ਪਰ ਇਹ ਕੰਮ ਅੱਜ ਤੱਕ ਕਿਸੇ ਪੰਚਾਇਤ ਨੇ ਨਹੀਂ ਕਰਿਆ। ਇਹ ਅੱਡਾ ਬਹੁਤ ਸ਼ਲਾਘਾਯੋਗ ਆ। ਇਹ ਮੈਂ ਧੰਨਵਾਦ ਕਰਦਾ ਉਰੇ ਐਮਐਲਏ ਸਾਹਿਬ ਦਾ, ਸਾਡੇ ਭੁਪਿੰਦਰ ਸਿੰਘ ਦਾ, ਬਾਕੀ ਵੀਰ ਦਰਵਿੰਦਰ ਦਾ, ਇਹਨਾਂ ਦਾ ਬੜਾ ਸਹਿਯੋਗ ਆ, ਜਿਨ੍ਹਾਂ ਨੇ ਸਾਰੇ ਦੋਏ ਪੰਚਾਇਤਾਂ ਦਾ, ਦੋ ਪੰਚਾਇਤਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਬੜਾ ਇੱਕਮਿੱਕ ਹੋ ਕੇ, ਬੜਾ ਜ਼ੋਰ ਲਾ ਕੇ, ਜਿਹੜਾ ਇਹਨਾਂ ਨੇ ਆਪਣਾ ਸਹਿਯੋਗ ਦੇ ਕੇ ਅੱਡਾ ਬਣਾਇਆ। ਸਾਡਾ ਬੜਾ ਨਰਕ ਸੀ ਜੀ ਉਰੇ, ਬੜਾ ਵੱਡਾ ਨਰਕ ਸੀ। ਇੱਕ ਸ਼ਲਾਘਾਯੋਗ ਆ ਹੁਣ ਜੋ ਅੱਡਾ ਬਣਿਆ ਗਿਆ।
ਸਾਨੂੰ ਜੋ ਇੱਥੇ ਗ੍ਰਾਂਟ ਮਿਲੀ ਸੀ ਦੇਵ ਮਾਨ ਸਾਹਿਬ ਵੱਲੋਂ, 2.5 ਲੱਖ ਰੁਪਏ ਦੀ ਪਹਿਲਾਂ ਗ੍ਰਾਂਟ ਮਿਲੀ ਸੀ, 1.5 ਲੱਖ, 2 ਲੱਖ ਰੁਪਏ ਕਰੀਬ ਹੋਰ ਸਾਡਾ ਇੱਥੇ ਲੱਗ ਗਿਆ, ਨਾਲ 4, 4.5 ਲੱਖ ਦੇ ਨਾਲ ਸਾਡਾ ਤਿਆਰ ਕੀਤਾ। ਮਨ ਦੇ ਵਿੱਚ ਆਇਆ ਵੀ ਇੱਕ ਆਪਾਂ ਇੱਕ ਨਿਵੇਕਲਾ ਤਿਆਰ ਕਰੀਏ। ਸਾਡੇ ਨਾਲ ਸਾਡੇ ਵੀਰ ਜੀ ਇੱਧਰ ਬਿੱਲੂ ਜੀ ਤੇ ਮੇਰੇ ਦੂਸਰੇ ਵੀਰ, ਵੀਰ ਦਲਵਿੰਦਰ ਜੀ ਸੀ, ਸਾਰਿਆਂ ਨੇ ਰਲ ਕੇ ਕੰਸੈਪਟ ਤਿਆਰ ਕੀਤਾ ਵੀ ਕੋਈ ਨਿਵੇਕਲੀ ਚੀਜ਼ ਹੋਵੇ। ਤੇ ਸਾਡੇ ਮਨ ਦੇ ਵਿੱਚ ਆਇਆ ਬੱਚੇ ਜਿਹਨੂੰ ਅੱਜ ਕੱਲ੍ਹ ਊੜਾ, ਐੜਾ ਤੇ ਈੜੀ, ਸੱਸਾ ਨਹੀਂ ਆਉਂਦੇ, ਤੇ ਉਹ ਲਿਖਵਾਇਆ। ਇੱਕ ਮਹਾਰਾਜਾ ਰਣਜੀਤ ਸਿੰਘ ਦਾ ਜੋ ਪੁਰਾਣਾ ਦੇਸ਼ ਸੀ, ਮੇਰਾ ਦੇਸ਼ ਪੰਜਾਬ, ਉਹਦਾ ਸਾਰਾ ਨਕਸ਼ਾ, ਉਹ ਵੀ ਸਾਡੇ ਮਨ ਦੇ ਵਿੱਚ ਆਇਆ ਵੀ ਸਾਡਾ ਦੇਸ਼ ਪੰਜਾਬ ਵੀ ਹੋਣਾ ਚਾਹੀਦਾ, ਉਹ ਵੀ ਅਸੀਂ ਲਿਖਿਆ ਇਹਦੇ ਵਿੱਚ। ਤੇ ਗੁਰਮੁਖੀ ਦੇ ਅੱਖਰ ਵੀ ਲਿਖੇ ਨੇ ਅਸੀਂ, ਗਿਣਤੀ ਵੀ ਲਿਖੀ ਹੈ ਉਹਦੇ ਵਿੱਚ। ਬੱਚਿਆਂ ਨੂੰ ਪੂਰਾ ਜਿਹੜੀ ਗੁਰਮੁਖ ਲਿਪੀ ਹੈ, ਲਿਖੀ ਹੈ ਗਿਣਤੀ, ਉਹਦੇ ਵਿੱਚ ਸਾਰਾ ਅਸੀਂ ਕੰਸੈਪਟ ਤਿਆਰ ਕੀਤਾ ਵੀ ਇੱਕ ਦੇ ਨਾਲ ਗੁਰਮੁਖੀ 'ਚ ਕਿੱਦਾਂ ਪੈਂਦਾ, ਪੰਜਾਬੀ 'ਚ ਕਿੱਦਾਂ ਪੈਂਦਾ, ਉਹ ਸਾਰੇ ਅਸੀਂ ਲਿਖੇ ਨੇ। ਸਾਡੇ ਮਨ ਨੂੰ ਬੜਾ ਚਾਅ ਸੀ ਵੀ ਚਲੋ ਸਾਡੀ ਜਿਹੜੀ ਪੰਜਾਬੀ ਅਸੀਂ ਪ੍ਰਫੁੱਲਤ ਕਰੀਏ। ਉਸ ਕਰਕੇ ਅਸੀਂ ਸਾਡੇ ਬੱਚੇ ਜਿਹੜਾ ਮਨ ਦੇ ਵਿੱਚ ਚਾਅ ਸੀ, ਅੱਜ ਸਾਡਾ ਚਾਅ ਪੂਰਾ ਹੋ ਗਿਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨਾਭੇ ਹਲਕੇ ਦਾ ਇਹ ਪਹਿਲਾ ਗਾ ਇਸ ਤਰ੍ਹਾਂ ਦਾ?
ਹਾਂਜੀ, ਸਾਡੇ ਮਨ ਦੇ ਵਿੱਚ ਤਾਂ ਅਸੀਂ ਬਣਾਇਆ, ਸਾਡੇ ਵਾਸਤੇ ਪਹਿਲਾਂ ਹੀ ਹੈ, ਬਾਕੀ ਕੋਈ ਹੋਰ ਹੋ ਸਕਦਾ, ਅਸੀਂ ਕਹਿ ਨਹੀਂ ਸਕਦੇ, ਪਰੰਤੂ ਬਹੁਤ ਸੋਹਣਾ ਬਣਿਆ, ਸਾਰਿਆਂ ਨੇ ਸਾਨੂੰ ਸ਼ਾਬਾਸ਼ ਦਿੱਤੀ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।